ਹਾਂਜੀ, ਰਾਮ ਰਾਮ ਜੀ। ਅੱਜ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ ਜੀ ਸਿਲਾਈ ਕਰਨ ਵਾਲਿਆਂ ਵਾਸਤੇ ਕਿ ਦੇਖੋ ਆਪਾਂ ਹਨਾ ਸਿਲਾਈ ਕਰਦੇ ਹਾਂ, ਇਹ ਕੋਲ ਆਪਣੇ ਕੋਲੇ ਮਸ਼ੀਨ ਤੇ ਆਪਣੇ ਕੋਲੇ ਸਿੰਗਲ ਫੁੱਟ ਚੜਿਆ ਹੁੰਦਾ ਤਾਂ ਕਿ ਆਪਾਂ ਹਨਾ ਜਿਹੜੀ ਆਪਾਂ ਨਾਰਮਲ ਸਿਲਾਈ ਲਗਾਣੀ ਹੈ ਤਾਂ ਆਪਾਂ ਇਹ ਤੇ ਲਗਾ ਸਕੀਏ। ਬਟ ਜਦੋਂ ਆਪਾਂ ਕੋਈ ਪਾਈਪਿੰਗ ਕੱਢਣੀ ਹੈ ਜਾਂ ਕੋਈ ਲੈਸ, ਮਿਰਰ ਲੈਸ ਵਗੈਰਾ ਅਟੈਚ ਕਰਨੀ ਹੈ ਤਾਂ ਉਦੋਂ ਆਪਾਂ ਨੂੰ ਪੈਰ ਚੇਂਜ ਕਰਨ ਦੀ ਦਿੱਕਤ ਆਉਂਦੀ ਹੈ ਹਨਾ। ਪੈਰ ਆਪਾਂ ਚੇਂਜ ਵੀ ਕਰ ਲੈਂਦੇ ਹਾਂ, ਬਟ ਉਹ ਦੋ ਲੈਣੇ ਪੈਂਦੇ ਆਪਾਂ ਨੂੰ, ਇੱਕ ਸਾਈਡ ਦਾ ਮਿਲਦਾ। ਸੋ ਉਹਦੇ ਵਾਸਤੇ ਮੈਂ ਤੁਹਾਡੇ ਕੋਲ ਲੈ ਕੇ ਆਈ ਹਾਂ ਜੀ ਇਹ ਵਾਲਾ ਫੁੱਟ। ਠੀਕ ਹੈ ਜੀ, ਇਹ ਹੈਗਾ ਜੀ three in one foot. ਠੀਕ ਹੈ, ਤੁਸੀਂ ਦੇਖ ਸਕਦੇ ਹੋ ਉਹਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ। ਇਹਦੀ ਇੱਧਰਲੀ ਸਾਈਡ ਤੇ ਵੀ ਬਣਿਆ ਹੋਇਆ ਪੈਰ, ਇੱਧਰ ਵੀ ਬਣਿਆ ਹੋਇਆ ਤੇ ਸੈਂਟਰ ਦੇ ਵਿੱਚ ਵੀ ਹੈ। ਠੀਕ ਹੈ, ਇਹ ਇੱਕ ਪੈਰ ਤਿੰਨ ਕੰਮ ਕਰੂਗਾ ਆਪਣਾ, ਯਾਨੀ ਕਿ ਜਿਵੇਂ ਆਪਣਾ ਸਿੰਪਲ ਪੈਰ ਹੈ ਇਹਦਾ ਕੰਮ ਵੀ ਕਰੂਗਾ ਤੇ ਆਪਣੇ ਜਿਹੜੇ ਸਿੰਗਲ ਪੈਰ ਆਪਾਂ ਯੂਜ਼ ਕਰਨੇ ਆ ਕਿ ਪਾਈਪਿੰਗ ਵਗੈਰਾ ਕੱਢਣ ਵਾਸਤੇ ਉਹ ਵੀ ਉਹ। ਠੀਕ ਹੈ ਜੀ, ਇਹਨੂੰ ਚੇਂਜ ਕਰਨਾ ਤੇ ਇਹਨੂੰ ਆਪਾਂ ਹੁਣ ਪਹਿਲਾਂ ਇਹਦੇ ਉੱਤੇ ਚੜਾਵਾਂਗੇ ਪੈਰ ਨੂੰ ਮਸ਼ੀਨ ਤੇ। ਇਹਨੂੰ ਲਗਾਉਣਾ ਵੀ ਬਹੁਤ ਈਜ਼ੀਲੀ ਹੈ। ਦੇਖੋ ਇਸ ਤਰ੍ਹਾਂ ਆਪਾਂ ਇੱਥੋਂ ਨਟ ਖੋਲ ਕੇ, ਠੀਕ ਹੈ ਜੀ, ਤੇ ਜਿਹੜਾ ਆਪਣਾ ਇਹ ਵਾਲਾ ਪੈਰ ਹੈ ਜੀ, ਇਹਨੂੰ ਆਪਾਂ ਇੱਧਰ ਦੀ ਇਸ ਤਰ੍ਹਾਂ ਲਗਾ ਲਾਂਗੇ। ਠੀਕ ਹੈ ਜੀ, ਇਹਨੂੰ ਲਗਾਉਣਾ ਵੀ ਬਹੁਤ ਆਸਾਨ ਆ। ਠੀਕ ਹੈ, ਹੁਣ ਦੇਖੋ ਆਪਾਂ ਇਹ ਚੈੱਕ ਕਰਾਂਗੇ ਕਿ ਆਪਣਾ ਸੈਂਟਰ ਦੇ ਵਿੱਚ ਹੈਗਾ। ਸੋ ਮੇਰਾ ਇਹ ਸੈਂਟਰ ਦੇ ਵਿੱਚ ਜਾ ਰਹੀ ਹੈ ਜੀ ਸਿਲਾਈ। ਠੀਕ ਹੈ ਜੀ, ਜੇ ਆਪਾਂ ਇੱਧਰ ਜਾਂ ਉੱਧਰ ਕਰਨਾ, ਆਪਾਂ ਉਹ ਕਿਵੇਂ ਯੂਜ਼ ਕਰਨਾ ਜੀ, ਤੁਸੀਂ ਦੇਖ ਸਕਦੇ ਹੋ ਇੱਕ ਇਹਦੀ ਐਕਸਟਰਾ ਦਿੱਤੀ ਹੋਈ ਹੈ। ਜਿਹੜੇ ਆਪਣਾ ਸਿੰਪਲ ਪੈਰ ਹੁੰਦਾ ਉਹਦੇ ਦੇਖੋ ਇਸ ਇਸ ਤਰ੍ਹਾਂ ਸਿੰਪਲ ਹੁੰਦਾ, ਬਟ ਇਹਦੇ ਕੀ ਹੈ, ਇਹਦੇ ਆਪਣੇ ਕੋਲ ਇਸ ਤਰ੍ਹਾਂ ਇੱਥੇ ਨਾ ਇੱਕ ਪੇਚ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਪੇਚ। ਮੈਂ ਤੁਹਾਨੂੰ ਦਿਖਾਉਂਦੀ। ਠੀਕ ਹੈ ਜੀ, ਆਹ ਦੇਖੋ ਇਹਨੂੰ ਪੇਚ ਨੂੰ ਆਪਾਂ ਇਸ ਤਰ੍ਹਾਂ ਖੋਲ ਲਾਂਗੇ। ਠੀਕ ਹੈ ਜੀ, ਇਹਨੂੰ ਖੋਲ ਕੇ ਆਪਾਂ ਇੱਧਰ ਉੱਧਰ ਕਰ ਸਕਦੇ ਹਾਂ, ਜਿਵੇਂ ਕਿ ਦੇਖੋ ਇੱਥੇ ਕਰਨਾ ਹਨਾ, ਇੱਥੇ ਕਰ ਸਕਦੇ ਹਾਂ ਆਪਾਂ ਸਿੰਗਲ ਪੈਰ ਤੇ, ਇੱਧਰਲੀ ਸਾਈਡ ਇੱਧਰਲਾ ਪੈਰ ਯੂਜ਼ ਕਰਨਾ ਤਾਂ ਆਪਾਂ ਇੱਧਰ ਕਰ ਸਕਦੇ ਹਾਂ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਸੈੱਟ ਕਰਕੇ ਦਿਖਾਉਂਦੀ ਹਾਂ। ਠੀਕ ਹੈ ਜੀ, ਇਹ ਦੇਖੋ ਮੈਂਨੇ ਇੱਥੋਂ ਉਹਨੂੰ ਪੇਚ ਨੂੰ ਹੁਣ ਕੱਸ ਲਿਆ ਜਿਹੜਾ ਆਪਾਂ ਲੂਜ਼ ਕੀਤਾ ਸੀ, ਕੱਸ ਕੇ ਤੇ ਹੁਣ ਇਹ ਸਾਈਡ ਤੇ ਵਿੱਚ ਆ ਗਿਆ। ਦੇਖੋ ਤੁਸੀਂ ਦੇਖ ਸਕਦੇ ਹੋ ਇਹ ਸਾਈਡ ਤੇ ਜਾ ਰਿਹਾ ਜੀ, ਦੇਖੋ ਏਦਾਂ। ਠੀਕ ਹੈ ਜੀ, ਇਹਨੂੰ ਆਪਾਂ ਯੂਜ਼ ਕਰ ਸਕਦੇ ਹਾਂ ਸਿੰਗਲ ਫੁੱਟ ਦੀ ਤਰ੍ਹਾਂ। ਆਪਾਂ ਕੋਈ ਪਾਈਪਿੰਗ ਲਗਾਣੀ ਹੈ ਜਾਂ ਲੈਸ ਲਗਾਣੀ ਹੈ, ਆਪਾਂ ਈਜ਼ੀਲੀ ਇਹਦੇ ਨਾਲ ਲਗਾ ਸਕਦੇ ਹਾਂ। ਸੋ ਇਸੇ ਤਰ੍ਹਾਂ ਹੀ ਆਪਾਂ ਸੇਮ ਇੱਧਰਲੀ ਸਾਈਡ ਵੀ ਕਰ ਸਕਦੇ ਹਾਂ। ਸੋ ਇਹ ਤੁਹਾਨੂੰ ਗੈਜਟ ਕਿੱਦਾਂ ਦਾ ਲੱਗਿਆ ਆਪਣੀ ਸਿਲਾਈ ਕਰਨ ਵਾਲਿਆਂ ਵਾਸਤੇ ਹਨਾ, ਬਹੁਤ ਹੀ ਯੂਨੀਕ ਹੈ। ਇਹਨੂੰ three in one footer ਕਹਿੰਦੇ ਨੇ। ਸੋ ਇਹ three in one foot ਹੈ। ਸੋ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।